ਆਓ ਕਹਾਣੀ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਹੀ ਸੋਹਣੀ ਕਹਾਣੀ ਹੈ, ਬਾਪੂ ਤੇ ਪੁੱਤਰ ਦੀ ਕਹਾਣੀ। ਗੁਰਨਾਮ ਸਿੰਘ ਆਪਣੇ ਤੂਤਾਂ ਵਾਲੇ ਖੂਹ ਤੇ ਤੂਤ ਦੀ ਛਾਵੇਂ ਮੰਜਾ ਡਾਹ ਆਰਾਮ ਕਰ ਰਿਹਾ ਸੀ। ਸਿਖਰ ਦੁਪਹਿਰ ਸੀ ਤੇ ਤੂਤਾਂ ਦੀ ਠੰਡੀ ਛਾਵੇਂ ਪਤਾ ਹੀ ਨਹੀਂ ਸੀ ਚੱਲ ਰਿਹਾ ਕਿ ਜੇਠ ਦਾ ਮਹੀਨਾ। ਇੰਨੇ ਨੂੰ ਉਹਦੇ ਕੰਨੀਂ ਸਕੂਟਰ ਦੀ ਆਵਾਜ਼ ਪਈ ਤੇ ਉਹ ਅੱਖਾਂ ਖੋਲ੍ਹ ਦੇਖਣ ਲੱਗਾ ਤੇ ਦੇਖਦਾ ਕਿ ਉਸ ਦਾ ਪੁੱਤ ਰਾਜਵੀਰ ਸਕੂਟਰ ਖੜ੍ਹਾ ਕਰ ਉਸ ਵੱਲ ਨੂੰ ਆ ਰਿਹਾ। ਰਾਜਵੀਰ ਨੂੰ ਦੇਖ ਗੁਰਨਾਮ ਸਿੰਘ ਉੱਠ ਕੇ ਮੰਜੇ ਤੇ ਬੈਠ ਜਾਂਦਾ ਤੇ ਆਪਣਾ ਸਿਰ ਤੇ ਬੰਨ੍ਹਿਆ ਪਰਨਾ ਠੀਕ ਕਰਨ ਲੱਗ ਜਾਂਦਾ। ਰਾਜਵੀਰ ਆਖਦਾ ਕਿ ਬਾਪੂ ਜੀ, ਅੱਜ ਦੁਪਹਿਰ ਦੀ ਰੋਟੀ ਖਾਣ ਘਰ ਨਹੀਂ ਆਏ ਤੇ ਮੈਂ ਸੋਚਿਆ ਕਿ ਰੋਟੀ ਬਣਾ ਕੇ ਆਪਣੇ ਬਾਪੂ ਲਈ ਖੂਹ ਤੇ ਹੀ ਲੈ ਜਾਂਦਾ ਆ ਤੇ ਤੂਤਾਂ ਦੀ ਛਾਵੇਂ ਬੈਠ ਦੋਨੇ ਪਿਓ ਪੁੱਤ ਇਕੱਠੇ ਹੀ ਰੋਟੀ ਖਾਂਦੇ ਆਂ। ਗੁਰਨਾਮ ਸਿੰਘ ਕਹਿੰਦਾ, ਪੁੱਤ ਤੂੰ ਕੀ ਮੇਰੇ ਪਿੱਛੇ ਇੰਨੀ ਗਰਮੀ ਵਿੱਚ ਚੁੱਲ੍ਹੇ ਵਿੱਚ ਫੂਕਾਂ ਮਾਰਦਾ? ਮੇਰੀ ਮੰਨ ਤੇ ਆਪਣੀ ਘਰਵਾਲੀ ਕੋਲ ਕੈਨੇਡਾ ਚਲਾ ਜਾ, ਉੱਥੇ ਕਹਿੰਦੇ ਮੌਸਮ ਵੀ ਬਹੁਤ ਸੋਹਣਾ। ਰਾਜਵੀਰ ਕਹਿੰਦਾ, ਬਾਪੂ ਮੈਂ ਕਿੰਨੀ ਵਾਰੀ ਕਿਹਾ ਸੀ ਕਿ ਮੈਂ ਤੁਹਾਨੂੰ ਇਕੱਲੇ ਛੱਡ ਕੇ ਨਹੀਂ ਜਾਣਾ ਕਿਤੇ ਵੀ। ਗੁਰਨਾਮ ਸਿੰਘ ਕਹਿੰਦਾ, ਪੁੱਤ ਐਵੇਂ ਜ਼ਿੱਦ ਨਾ ਕਰ, ਮੇਰੇ ਕਰਕੇ ਤੇਰਾ ਪਰਿਵਾਰ ਖਰਾਬ ਹੋ ਰਿਹਾ। ਮੇਰਾ ਕੀ ਹੈ, ਮੈਂ ਤੇ ਖਾ ਹੰਢਾ ਲਿਆ ਤੇ ਤੇਰੇ ਹੱਸਣ ਖੇਡਣ ਦੇ ਦਿਨ ਆ ਤੇ ਤੂੰ ਮੇਰੇ ਕਰਕੇ ਪਹਿਲਾਂ ਉਹ ਸ਼ਹਿਰ ਵਾਲੀ ਕੁੜੀ ਨੂੰ ਨਾਂਹ ਕੀਤੀ ਤੇ ਹੁਣ ਆਪਣੀ ਘਰਵਾਲੀ ਨਾਲ ਨਾ ਵਿਗਾੜ ਲਈ। ਰਾਜਵੀਰ ਕਹਿੰਦਾ, ਬਾਪੂ ਮੈਂ ਇੰਨੇ ਪਿਆਰ ਨਾਲ ਤੇਰੇ ਲਈ ਰੋਟੀ ਬਣਾ ਕੇ ਲਿਆਇਆ ਸੀ ਤੇ ਤੂੰ ਏਦਾਂ ਦੀਆਂ ਗੱਲਾਂ ਕਰ ਸਾਰਾ ਮਜ਼ਾ ਹੀ ਖਰਾਬ ਕਰ ਦਿੱਤਾ ਰੋਟੀ ਖਾਣ ਦਾ। ਮੈਂ ਹੁਣ ਚੱਲਿਆ ਬਾਪੂ, ਘਰ ਆ ਪਈ ਆ ਰੋਟੀ ਤੇ ਖਾ ਲਈਂ।
ਗੁਰਨਾਮ ਸਿੰਘ ਕਹਿੰਦਾ, ਉਹ ਰੁਕ ਜਾ, ਨਹੀਂ ਕਰਦਾ ਕੋਈ ਗੱਲ ਹੁਣ, ਚੱਲ ਇੱਧਰ ਆ ਕੇ ਸਬਜ਼ੀ ਰੋਟੀ ਤੇ ਰੱਖ। ਦੋਨੋਂ ਇਕੱਠੇ ਬੈਠ ਰੋਟੀ ਖਾਣ ਲੱਗ ਜਾਂਦੇ। ਰਾਜਵੀਰ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ। ਬਹੁਤ ਸੁੱਖਣਾ ਸੁੱਖ ਸੁੱਖ ਉਹਦੀ ਮਾਂ ਨੂੰ ਮਿਲਿਆ ਸੀ ਰਾਜਵੀਰ। ਗੁਰਨਾਮ ਸਿੰਘ ਰਾਜਵੀਰ ਦੀ ਹਰ ਰੀਝ ਪੂਰੀ ਕਰਨੀ ਚਾਹੁੰਦਾ ਸੀ। ਗੁਰਨਾਮ ਸਿੰਘ ਦੇ 5 ਖੇਤ ਜ਼ਮੀਨ ਦੇ ਸਨ ਤੇ ਹਾੜੀ ਸਾਉਣੀ ਜੋ ਮੁਨਾਫ਼ਾ ਹੁੰਦਾ ਸੀ, ਉਹ ਰਾਜਵੀਰ ਨੂੰ ਕੁਝ ਨਾ ਕੁਝ ਜ਼ਰੂਰ ਲੈ ਕੇ ਦਿੰਦਾ ਸੀ। ਗੁਰਨਾਮ ਸਿੰਘ ਦਾ ਆਪਣੀ ਜ਼ਮੀਨ ਨਾਲ ਬਹੁਤ ਪਿਆਰ ਸੀ। ਕੋਈ ਵੀ ਫਸਲ ਬੀਜਦਾ ਤੇ ਉਹਨੂੰ ਖੇਤ ਵਿੱਚ ਵੱਡੀ ਹੁੰਦੀ ਨੂੰ ਦੇਖ-ਦੇਖ ਖੁਸ਼ ਹੁੰਦਾ ਤੇ ਮਨੋ-ਮਨੀ ਸੋਚਦਾ ਕਿ ਇਹੋ ਫਸਲਾਂ ਵੀ ਧੀਆਂ ਪੁੱਤਾਂ ਵਾਂਗ ਹੀ ਹੁੰਦੀਆਂ ਇੱਕ ਕਿਸਾਨ ਲਈ। ਕਈ ਵਾਰ ਤਾਂ ਫਸਲ ਵਿੱਚ ਨਜ਼ਰ ਵੱਟੂ ਵੀ ਟੰਗ ਆਉਂਦਾ ਕਿ ਕੋਈ ਨਜ਼ਰ ਨਾ ਲਗਾ ਦੇਵੇ। ਜਦੋਂ ਰਾਜਵੀਰ 12ਵੀਂ ਵਿੱਚ ਸੀ, ਉਦੋਂ ਅਚਾਨਕ ਉਹਦੀ ਮਾਂ ਚੱਲ ਵਸੀ। ਦੋਨੋਂ ਪਿਓ ਪੁੱਤ ਇਕੱਲੇ ਰਹਿ ਗਏ। ਉਸ ਦਿਨ ਤੋਂ ਗੁਰਨਾਮ ਸਿੰਘ ਰਾਜਵੀਰ ਨੂੰ ਹੋਰ ਵੀ ਜ਼ਿਆਦਾ ਪਿਆਰ ਕਰਦਾ ਸੀ। ਪਹਿਲਾਂ ਖੇਤ ਦਾ ਕੰਮ ਕਰਨਾ, ਫਿਰ ਰੋਟੀ ਪਕਾਉਣੀ। ਰਾਜਵੀਰ ਨੇ ਕਦੇ-ਕਦੇ ਦਾਲ ਸਬਜ਼ੀ ਬਣਾਉਣ ਲੱਗਣਾ ਤੇ ਗੁਰਨਾਮ ਸਿੰਘ ਨੇ ਝੱਟ ਹੀ ਕੜਛੀ ਉਹਦੇ ਤੋਂ ਖੋਹ ਲੈਣੀ ਤੇ ਆਖਣਾ ਕਿ ਮੇਰੇ ਪੁੱਤ ਨੇ ਸਿਰਫ ਪੜ੍ਹਾਈ ਹੀ ਕਰਨੀ ਆ, ਇਹੋ ਸਭ ਮੈਂ ਕਰ ਲਊਂ। ਗੁਰਨਾਮ ਸਿੰਘ ਨੇ ਰਾਜਵੀਰ ਨੂੰ ਸਕੂਟਰ ਵੀ ਲੈ ਦਿੱਤਾ ਕਿ ਆਉਣਾ ਜਾਣਾ ਪੈਂਦਾ ਕਿਤੇ। ਉਹ ਆਪ ਤੇ ਜ਼ਿਆਦਾ ਸਾਈਕਲ ਤੇ ਹੀ ਜਾਂਦਾ ਸੀ। ਹੁਣ ਰਾਜਵੀਰ ਕਾਲਜ ਜਾਂਦਾ ਸੀ ਤੇ 2 ਸਾਲ ਹੋ ਗਏ ਸੀ ਉਹਨੂੰ ਕਾਲਜ ਵਿੱਚ ਪੜ੍ਹਦੇ ਨੂੰ। ਰਾਜਵੀਰ ਕਦੇ ਸਕੂਟਰ ਤੇ ਕਾਲਜ ਜਾਂਦਾ ਤੇ ਕਦੇ ਬੱਸ ਤੇ ਹੀ ਚਲਾ ਜਾਂਦਾ। ਕਾਲਜ ਵਿੱਚ ਇੱਕ ਕੁੜੀ ਡਿੰਪਲ, ਜੋ ਬਹੁਤ ਹੀ ਅਮੀਰ ਘਰੋਂ ਸੀ ਤੇ ਰਾਜਵੀਰ ਤੋਂ ਇੱਕ ਕਲਾਸ ਪਿੱਛੇ ਪੜ੍ਹਦੀ ਸੀ। ਸਾਰੇ ਕਾਲਜ ਵਿੱਚ ਸਭ ਤੋਂ ਸੋਹਣੀ ਮੰਨੀ ਗਈ ਸੀ ਡਿੰਪਲ। ਹਰ ਮੁੰਡਾ ਉਹਦੇ ਨਾਲ ਗੱਲ ਕਰਨੀ ਚਾਹੁੰਦਾ ਸੀ, ਪਰ ਉਹ ਰਾਜਵੀਰ ਨੂੰ ਪਸੰਦ ਕਰਦੀ ਸੀ। ਰਾਜਵੀਰ ਨੇ ਕਦੇ ਵੀ ਉਹਦੇ ਵੱਲ ਨਜ਼ਰ ਚੁੱਕ ਕੇ ਨਹੀਂ ਸੀ ਦੇਖਿਆ। ਇੱਕ ਦਿਨ ਰਾਜਵੀਰ ਬੱਸ ਤੇ ਚੜ੍ਹਨ ਲਈ ਆਪਣੇ ਦੋਸਤ ਨਾਲ ਅੱਡੇ ਵੱਲ ਜਾ ਰਿਹਾ ਸੀ ਤੇ ਡਿੰਪਲ ਆਪਣੀ ਵੱਡੀ ਗੱਡੀ ਵਿੱਚ ਆਈ ਤੇ ਰਾਜਵੀਰ ਕੋਲ ਆ ਹਾਰਨ ਮਾਰਦਿਆਂ ਤੇ ਰਾਜਵੀਰ ਨੂੰ ਬੈਠਣ ਨੂੰ ਕਿਹਾ।
ਰਾਜਵੀਰ ਨੇ ਕਿਹਾ ਕਿ ਤੁਸੀਂ ਚਲੋ, ਮੈਂ ਆਪ ਹੀ ਚਲੇ ਜਾਣਾ, ਮੇਰੇ ਨਾਲ ਮੇਰੇ ਦੋਸਤ ਆ। ਡਿੰਪਲ ਨੇ ਕਿਹਾ, ਦੇਖੋ ਜੇਕਰ ਤੁਸੀਂ ਨਾ ਬੈਠੇ ਮੇਰੀ ਗੱਡੀ ਵਿੱਚ ਤੇ ਮੇਰੀ ਬਹੁਤ ਬੇਇੱਜ਼ਤੀ ਆ ਇਹਦੇ ਵਿੱਚ। ਰਾਜਵੀਰ ਨੂੰ ਮਜਬੂਰਨ ਬੈਠਣਾ ਪਿਆ ਉਹਦੀ ਗੱਡੀ ਵਿੱਚ। ਜਦੋਂ ਰਾਜਵੀਰ ਡਿੰਪਲ ਦੀ ਗੱਡੀ ਵਿੱਚ ਬੈਠਿਆ ਤੇ ਉਹਦੇ ਦੋਸਤਾਂ ਤੇ ਮੂੰਹ ਅੱਡੇ ਰਹਿ ਗਏ ਉਹਨੂੰ ਦੇਖ। ਡਿੰਪਲ ਕਹਿੰਦੀ, ਰਾਜਵੀਰ ਤੁਸੀਂ ਮੈਨੂੰ ਬਹੁਤ ਪਸੰਦ ਹੋ। ਰਾਜਵੀਰ ਕਹਿੰਦਾ, ਧੰਨਵਾਦ ਜੀ। ਡਿੰਪਲ ਕਹਿੰਦੀ, ਮੈਂ ਰਾਜਵੀਰ ਸਿੱਧੀ ਗੱਲ ਕਰਦੀ ਹਾਂ ਕਿ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਰਾਜਵੀਰ ਕਹਿੰਦਾ, ਇਹੋ ਕੀ ਆਖ ਰਹੇ ਹੋ, ਸਾਡਾ ਤੁਹਾਡਾ ਕੀ ਮੇਲ, ਸਾਡਾ ਬਾਪੂ ਜ਼ਿਮੀਂਦਾਰ, ਉਹ ਸਾਨੂੰ ਨਿੱਤ ਨਵੀਆਂ ਗੱਡੀਆਂ ਲੈ ਕੇ ਦੇ ਸਕਦਾ ਨਹੀਂ। ਅਸੀਂ ਤੇ ਸਿੱਧੇ ਸਾਦੇ ਬੰਦੇ, ਦੋ ਟਾਈਮ ਰੱਬ ਦੀਆਂ ਦਿੱਤੀਆਂ ਖਾਣ ਵਾਲੇ ਤੇ ਰੱਬ ਦਾ ਸ਼ੁਕਰ ਮਨਾਉਣ ਵਾਲੇ। ਸਾਡੇ ਕੋਲ ਤੇ ਇਹੋ ਜਿਹੇ ਕੱਪੜੇ ਵੀ ਨਹੀਂ ਲੈ ਕੇ ਦੇ ਹੋਣਗੇ ਤੈਨੂੰ। ਇਹੋ ਵਿਆਹ ਵਾਲੀ ਗੱਲ ਤੁਸੀਂ ਦੁਬਾਰਾ ਨਾ ਕਰਿਓ। ਡਿੰਪਲ ਕਹਿੰਦੀ, ਪਹਿਲੇ ਤੇ ਮੈਨੂੰ ਤੁਸੀਂ ਤੁਸੀਂ ਨਾ ਕਹੋ, ਬਾਕੀ ਮੈਂ ਤੁਹਾਡੇ ਨਾਲ ਜਿੱਦਾਂ ਵੀ ਕਹੋ ਗੁਜ਼ਾਰਾ ਕਰ ਲਵਾਂਗੀ ਤੇ ਮੈਨੂੰ ਗੱਡੀਆਂ ਵੀ ਨਹੀਂ ਚਾਹੀਦੀਆਂ, ਤੁਹਾਡਾ ਸਕੂਟਰ ਹੀ ਠੀਕ ਹੈ। ਰਾਜਵੀਰ ਕਹਿੰਦਾ, ਇਹ ਕਹਿਣਾ ਬਹੁਤ ਸੌਖਾ, ਪਰ ਅਸਲ ਵਿੱਚ ਇਹ ਤੇਰੇ ਲਈ ਬਹੁਤ ਔਖਾ ਹੋਣਾ। ਇੰਨੇ ਨੂੰ ਰਾਜਵੀਰ ਦਾ ਪਿੰਡ ਆ ਗਿਆ ਤੇ ਉਹ ਗੱਡੀ ਵਿੱਚੋਂ ਉਤਰ ਗਿਆ ਤੇ ਡਿੰਪਲ ਨੂੰ ਚਾਹ ਪੀ ਕੇ ਜਾਣ ਨੂੰ ਕਿਹਾ। ਉਹ ਆਖਦੀ, ਹੁਣ ਤੇ ਆਪਣੇ ਡੈਡੀ ਨੂੰ ਹੀ ਭੇਜਾਂਗੀ ਤੁਹਾਡੇ ਘਰ, ਉਹਨਾਂ ਨੂੰ ਪਿਲਾਇਓ ਚਾਹ। ਇੰਨਾ ਆਖ ਡਿੰਪਲ ਚਲੇ ਗਈ। ਗੁਰਨਾਮ ਸਿੰਘ ਰਾਜਵੀਰ ਤੇ ਡਿੰਪਲ ਨੂੰ ਗੱਲਾਂ ਕਰਦੇ ਦੇਖ ਰਿਹਾ ਸੀ। ਰਾਜਵੀਰ ਨੂੰ ਘਰ ਵੜਦੇ ਨੂੰ ਗੁਰਨਾਮ ਸਿੰਘ ਪੁੱਛਦਾ, ਪੁੱਤਰਾ ਉਹ ਕੁੜੀ ਕੌਣ ਸੀ ਗੱਡੀ ਵਾਲੀ? ਰਾਜਵੀਰ ਕਹਿੰਦੇ, ਉਹ ਮੇਰੇ ਕਾਲਜ ਵਿੱਚ ਪੜ੍ਹਦੀ ਆ ਤੇ ਉਹਦਾ ਬਾਪ ਤਾਂ ਸ਼ਹਿਰ ਬਹੁਤ ਵੱਡਾ ਕਾਰੋਬਾਰ ਆ। ਬਾਪੂ ਇੱਕ ਗੱਲ ਹੋਰ ਆ। ਗੁਰਨਾਮ ਸਿੰਘ ਕਹਿੰਦਾ, ਕੀ ਗੱਲ ਆ ਪੁੱਤ? ਰਾਜਵੀਰ ਕਹਿੰਦਾ, ਬਾਪੂ ਉਹ ਮੇਰੇ ਨਾਲ ਵਿਆਹ ਕਰਨਾ ਚਾਹੁੰਦੀ ਆ। ਮੈਂ ਤੇ ਆਖ ਦਿੱਤਾ ਉਹਨੂੰ ਕਿ ਸਾਡਾ ਤੁਹਾਡਾ ਕੋਈ ਮੇਲ ਨਹੀਂ, ਪਰ ਉਹ ਆਖਦੀ ਹੈ ਕਿ ਮੈਂ ਆਪਣੇ ਡੈਡੀ ਨੂੰ ਭੇਜਣਾ ਤੁਹਾਡੇ ਘਰ। ਗੁਰਨਾਮ ਸਿੰਘ ਕਹਿੰਦਾ, ਇਹੋ ਤੇ ਉਹ ਬਹੁਤ ਵਧੀਆ ਗੱਲ ਆ, ਇਸ ਵਾਰ ਕਣਕ ਸਾਡੀ ਬਹੁਤ ਸੋਹਣੀ ਹੋਈ ਐ ਸੁੱਖ ਨਾਲ, ਤੇ ਮੈਂ ਤੈਨੂੰ ਗੱਡੀ ਲੈ ਕੇ ਵੀ ਦੇਣੀ ਆ। ਥੋੜ੍ਹੇ ਪੈਸੇ ਮੈਂ ਜੋੜੇ ਵੀ ਹੋਏ ਆ। ਰਾਜਵੀਰ ਕਹਿੰਦਾ, ਬਾਪੂ ਹੁਣ ਤੂੰ ਉਹ ਗੱਡੀ ਵਾਲੀ ਕੁੜੀ ਦੀ ਬਰਾਬਰੀ ਕਰਨ ਨੂੰ ਲੈਣੀ ਆ ਗੱਡੀ ਭਲਾ? ਅਸੀਂ ਕੀ ਕਰਨੀ ਆ, ਦੋ ਤੇ ਜਾਣੇ ਆ, ਸਕੂਟਰ ਤੇ ਹੀ ਜਾ ਆਈਦਾ। ਕਣਕ ਦੀ ਫਸਲ ਦੀ ਵਾਢੀ ਜ਼ੋਰਾਂ ਤੇ ਸੀ। ਗੁਰਨਾਮ ਸਿੰਘ ਵੀ ਆਖ ਰਿਹਾ ਸੀ ਕਿ ਮੈਂ ਦੋ ਕੁ ਦਿਨਾਂ ਤੱਕ ਕਣਕ ਸਾਂਭ ਲੈਣੀ ਐ, ਪਰ ਸਿਖਰ ਦੁਪਹਿਰ ਨੂੰ ਰਾਜਵੀਰ ਆਪਣੇ ਕਾਲਜ ਤੋਂ ਆ ਰਿਹਾ ਸੀ ਤੇ ਉਹ ਦੇਖ ਹੈਰਾਨ ਰਹਿ ਗਿਆ। ਉਹਦੇ ਕਣਕ ਦੇ ਖੇਤ ਉੱਪਰ ਦੀ ਲੰਘਦੀ ਤਾਰ ਵਿੱਚੋਂ ਨਿਕਲੀ ਚੰਗਿਆੜੀ ਨਾਲ ਕਣਕ ਨੂੰ ਅੱਗ ਲੱਗ ਗਈ। ਦੋ ਕੁ ਜਾਣੇ ਰੌਲਾ ਪਾਇਆ ਜਾ ਰਹੇ ਸੀ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਦੋ ਕੁ ਜਾਣੇ ਰੌਲਾ ਪਾਈ ਜਾ ਰਹੇ ਸੀ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਅੱਗ ਬੇਕਾਬੂ ਹੋ ਗਈ ਸੀ। ਰਾਜਵੀਰ ਨੇ ਬਹੁਤ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ, ਪਰ ਉਹਨਾਂ ਦੀ ਜ਼ਮੀਨ ਇੱਕਸਾਰ ਹੋਣ ਨਾਲ ਅਗਲੇ ਖੇਤ ਵਿੱਚ ਵੀ ਅੱਗ ਪਹੁੰਚ ਗਈ ਸੀ। ਗੁਰਨਾਮ ਸਿੰਘ ਘਰ ਰੋਟੀ ਬਣਾ ਰਿਹਾ ਸੀ। ਰਾਜਵੀਰ ਲਈ ਉਹਨੂੰ ਗੁਆਂਢੀਆਂ ਨੇ ਦੱਸ ਦਿੱਤਾ ਕਿ ਚਾਚਾ ਤੇਰੀ ਕਣਕ ਨੂੰ ਤੇ ਅੱਗ ਲੱਗ ਗਈ। ਉਹ ਏਦਾਂ ਹੀ ਤਵੇ ਤੇ ਪਈ ਰੋਟੀ ਛੱਡ ਖੇਤ ਨੂੰ ਦੌੜਾ। ਰਾਜਵੀਰ ਤੂਤਾਂ ਦੀ ਛਾਵੇਂ ਸਿਰ ਫੜੀ ਬੈਠਾ ਸੀ ਤੇ ਗੁਰਨਾਮ ਸਿੰਘ ਨੇ ਆਪਣੇ ਖੇਤ ਦੇਖ ਮਨ ਤੇ ਖਰਾਬ ਕੀਤਾ, ਪਰ ਰਾਜਵੀਰ ਨੂੰ ਆਖਣ ਲੱਗਾ, ਪੁੱਤ ਜ਼ਿੰਦਗੀ ਵਿੱਚ ਘਾਟਾ ਵਾਧਾ ਚੱਲਦਾ ਹੀ ਰਹਿੰਦਾ, ਏਦਾਂ ਮਨ ਹੌਲਾ ਨਹੀਂ ਕਰੀਦਾ। ਚੱਲ ਉੱਠ ਘਰ ਚੱਲਦੇ ਆਂ। ਦੋਨੋਂ ਘਰ ਆ ਗਏ, ਪਰ ਰੋਟੀ ਕਿਸੇ ਦੀ ਵੀ ਨਾ ਲੰਘੀ। ਰਾਤ ਨੂੰ ਰਾਜਵੀਰ ਦੀ ਅੱਖ ਖੁੱਲ੍ਹੀ ਤੇ ਦੇਖਦਾ ਹੈ ਕਿ ਬਾਪੂ ਕਮਰੇ ਵਿੱਚ ਬੈਠਾ ਰੋ ਰਿਹਾ ਸੀ। ਰਾਜਵੀਰ ਅੰਦਰ ਗਿਆ ਤੇ ਬਾਪੂ ਨੂੰ ਕਿਹਾ ਕਿ ਬਾਪੂ, ਤੂੰ ਤੇ ਆਖਦਾ ਸੀ ਕਿ ਜ਼ਿੰਦਗੀ ਵਿੱਚ ਘਾਟਾ ਵਾਧਾ ਤੇ ਚੱਲਦਾ ਰਹਿੰਦਾ, ਫਿਰ ਹੁਣ ਕਿਉਂ ਦਿਲ ਹੌਲਾ ਕਰੀ ਜਾਂਦਾ? ਗੁਰਨਾਮ ਸਿੰਘ ਕਹਿੰਦਾ, ਪੁੱਤਰਾ, ਇਹੋ ਫਸਲ ਵੀ ਔਲਾਦ ਦੀ ਤਰ੍ਹਾਂ ਹੁੰਦੀ ਐ, ਬਹੁਤ ਉਮੀਦਾਂ ਹੁੰਦੀਆਂ ਇਹਦੇ ਤੋਂ। ਸੜੀ ਹੋਈ ਕਣਕ ਬਾਰ-ਬਾਰ ਮੇਰੀ ਅੱਖਾਂ ਸਾਹਮਣੇ ਆਈ ਜਾ ਰਹੀ ਸੀ ਤੇ ਮੇਰੇ ਦਿਲ ਨੂੰ ਹੌਲ ਜਿਹੇ ਪੈਂਦੇ ਆ। ਰਾਜਵੀਰ ਨੇ ਆਪਣੇ ਬਾਪੂ ਨੂੰ ਜੱਫੀ ਪਾਈ ਤੇ ਉਹਨੂੰ ਹੌਸਲਾ ਦਿੱਤਾ।
ਡਿੰਪਲ ਨੇ ਆਪਣੇ ਡੈਡੀ ਨੂੰ ਰਾਜਵੀਰ ਤੇ ਉਹਦੇ ਪਰਿਵਾਰ ਬਾਰੇ ਦੱਸਿਆ ਤੇ ਉਹਦੇ ਡੈਡੀ ਨੇ ਕਿਹਾ ਕਿ ਤੇਰੇ ਕੋਲ ਨਹੀਂ ਰਹਿ ਹੋਣਾ ਪਿੰਡ ਵਿੱਚ, ਤੂੰ ਆਪਣੀ ਜਿੱਦ ਛੱਡ ਦੇ। ਡਿੰਪਲ ਨਹੀਂ ਮੰਨੀ ਤੇ ਉਹਨੇ ਡੈਡੀ ਨੂੰ ਇੱਕ ਵਾਰ ਰਾਜਵੀਰ ਦੇ ਬਾਪੂ ਨਾਲ ਗੱਲ ਕਰਨ ਲਈ ਤਿਆਰ ਕਰ ਲਿਆ। ਡਿੰਪਲ ਨੇ ਰਾਜਵੀਰ ਨੂੰ ਸੁਨੇਹਾ ਦਿੱਤਾ ਕਿ ਕੱਲ੍ਹ ਨੂੰ ਮੇਰੇ ਡੈਡੀ ਆ ਰਹੇ ਆ ਤੁਹਾਡੇ ਘਰ। ਡਿੰਪਲ ਦੇ ਡੈਡੀ ਰਮੇਸ਼ਵਰ ਸਿੰਘ ਦਾ ਸ਼ਹਿਰ ਵਿੱਚ ਬਹੁਤ ਨਾਮ ਸੀ। ਉਹ ਡਿੰਪਲ ਦੇ ਕਹਿਣ ਤੇ ਰਾਜਵੀਰ ਦੇ ਘਰ ਆਇਆ ਤੇ ਗੁਰਨਾਮ ਸਿੰਘ ਨੂੰ ਮਿਲਿਆ ਤੇ ਕਿਹਾ ਕਿ ਮੈਂ ਇੱਕ ਧੀ ਦਾ ਬਾਪ ਆਂ ਤੇ ਇੱਕ ਬਾਪ ਇਹੋ ਹੀ ਚਾਹੁੰਦਾ ਹੈ ਕਿ ਉਹਦਾ ਧੀ ਪੁੱਤ ਹਮੇਸ਼ਾ ਸੁਖੀ ਵਸੇ। ਮੇਰੀ ਧੀ ਦਾ ਮੈਨੂੰ ਪਤਾ, ਉਹ ਇੱਥੇ ਪਿੰਡ ਵਿੱਚ ਨਹੀਂ ਰਹਿ ਸਕਦੀ। ਵਿਆਹ ਤੋਂ ਬਾਅਦ ਜੇਕਰ ਤੁਸੀਂ ਸ਼ਹਿਰ ਰਹਿਣ ਲੱਗ ਜਾਓ ਤੇ ਇਹ ਜ਼ਮੀਨ ਵੇਚ ਕੇ ਰਾਜਵੀਰ ਨੂੰ ਕੋਈ ਬਿਜ਼ਨਸ ਖੋਲ੍ਹ ਕੇ ਦਿੱਤਾ ਜਾ ਸਕਦਾ। ਗੁਰਨਾਮ ਸਿੰਘ ਨੇ ਕਿਹਾ ਕਿ ਏਦਾਂ ਨਾ ਆਖੋ, ਇਹੋ ਜ਼ਮੀਨ ਤੇ ਸਾਡੀ ਮਾਂ ਏ, ਇਹੋ ਨਹੀਂ ਵੇਚ ਸਕਦਾ ਮੈਂ। ਮੈਂ ਤੇ ਪਿੰਡ ਵਿੱਚ ਰਹਿਣਾ ਤੇ ਬਾਕੀ ਬੱਚਿਆਂ ਦੀ ਖੁਸ਼ੀ ਲਈ ਰਾਜਵੀਰ ਨੂੰ ਸ਼ਹਿਰ ਭੇਜ ਸਕਦਾ। ਰਾਜਵੀਰ ਦੁੱਧ ਸੋਡੇ ਦੇ ਗਲਾਸ ਲੈ ਆਇਆ ਤੇ ਰਮੇਸ਼ਵਰ ਸਿੰਘ ਤੇ ਆਪਣੇ ਬਾਪੂ ਨੂੰ ਗਲਾਸ ਫੜਾ ਦਿੱਤੇ। ਆਪ ਵੀ ਨੇੜੇ ਪਏ ਮੰਜੇ ਤੇ ਬੈਠ ਗਿਆ। ਰਮੇਸ਼ਵਰ ਸਿੰਘ ਕਹਿੰਦਾ, ਇਹ ਦੁੱਧ ਸੋਡੇ ਨੇ ਤੇ ਮੈਨੂੰ ਮੇਰੇ ਪਿੰਡ ਦੀ ਯਾਦ ਦਵਾ ਦਿੱਤੀ ਬਈ, ਇਹੋ ਸਵਾਦ ਸੱਚੀ ਸ਼ਹਿਰ ਵਿੱਚ ਨਹੀਂ ਲੱਭਦਾ। ਰਾਜਵੀਰ ਉੱਠ ਖੜ੍ਹਾ ਹੋ ਗਿਆ ਤੇ ਦੋਨੋਂ ਹੱਥ ਜੋੜ ਆਖਣ ਲੱਗਾ, ਅੰਕਲ ਜੀ, ਮੇਰਾ ਬਾਪੂ ਨਹੀਂ ਪਿੰਡ ਛੱਡ ਸਕਦਾ ਤੇ ਮੈਂ ਆਪਣੇ ਬਾਪੂ ਨੂੰ ਇਕੱਲਾ ਛੱਡ ਕੇ ਤੁਹਾਡੀ ਧੀ ਨਾਲ ਵਿਆਹ ਨਹੀਂ ਕਰਵਾ ਸਕਦਾ, ਇਸ ਲਈ ਮੈਨੂੰ ਮਾਫ਼ ਕਰਨਾ। ਰਮੇਸ਼ਵਰ ਸਿੰਘ ਨੇ ਘਰ ਜਾ ਡਿੰਪਲ ਨੂੰ ਸਾਰੀ ਗੱਲ ਦੱਸੀ ਕਿ ਰਾਜਵੀਰ ਨੇ ਤਾਂ ਮਨ੍ਹਾ ਕਰ ਦਿੱਤਾ ਤੇਰੇ ਨਾਲ ਵਿਆਹ ਕਰਨ ਲਈ। ਡਿੰਪਲ ਹੁਣ ਰਾਜਵੀਰ ਵੱਲ ਦੇਖ ਮੂੰਹ ਫੇਰ ਲੈਂਦੀ ਸੀ। ਰਾਜਵੀਰ ਦੀ ਪੜ੍ਹਾਈ ਖਤਮ ਹੋ ਗਈ ਸੀ ਤੇ ਹੁਣ ਉਹ ਖੇਤ ਬਾਪੂ ਨਾਲ ਹੀ ਕੰਮ ਕਰਾਉਂਦਾ ਸੀ। ਉਂਝ ਨੌਕਰੀ ਲਈ ਵੀ ਫਾਰਮ ਭਰਦਾ ਰਹਿੰਦਾ ਸੀ। ਰਾਜਵੀਰ ਦੀ ਭੂਆ ਇੱਕ ਦਿਨ ਆਈ ਤੇ ਉਹ ਆਖਦੀ ਕਿ ਭਰਾ, ਹੁਣ ਤੂੰ ਰਾਜਵੀਰ ਦਾ ਵਿਆਹ ਕਰ ਦੇ, ਕੁੜੀ ਇੱਕ ਹੈ ਮੇਰੀ ਜਾਣ ਪਛਾਣ ਵਿੱਚ, ਕੁੜੀ ਬਹੁਤ ਸੋਹਣੀ ਸੀ ਤੇ ਪੜ੍ਹੀ ਲਿਖੀ ਵੀ ਆ। ਗੁਰਨਾਮ ਸਿੰਘ ਕਹਿੰਦਾ, ਗੱਲ ਤੇ ਤੇਰੀ ਠੀਕ ਹੈ ਭੈਣੇ, ਇਹੋ ਚੁੱਲ੍ਹੇ ਚੌਂਕੇ ਤੋਂ ਛੁੱਟ ਜਾਵਾਂਗੇ, ਤੂੰ ਗੱਲ ਕਰ ਕੁੜੀ ਵਾਲਿਆਂ ਨਾਲ, ਮੈਂ ਰਾਜਵੀਰ ਨੂੰ ਵੀ ਪੁੱਛ ਲੈਨਾ।
ਰਾਜਵੀਰ ਨੇ ਕਿਹਾ, ਬਾਪੂ ਜਿਵੇਂ ਤੈਨੂੰ ਠੀਕ ਲੱਗੇ ਕਰ ਲੈ। ਰਾਜਵੀਰ ਦੀ ਭੂਆ ਨੇ ਦੋਨੇ ਪਾਸੇ ਵਾਲਿਆਂ ਨੂੰ ਬੁਲਾ ਕੇ ਰਿਸ਼ਤਾ ਪੱਕਾ ਕਰਵਾ ਦਿੱਤਾ ਤੇ ਵਿਆਹ ਵੀ ਥੋੜ੍ਹੇ ਦਿਨਾਂ ਵਿੱਚ ਹੀ ਰੱਖ ਲਿਆ। ਦੀਪੀ ਬਹੁਤ ਹੀ ਸੋਹਣੀ ਸੀ। ਵਿਆਹੀ ਆਈ ਨੂੰ ਸਾਰੇ ਪਿੰਡ ਦੀਆਂ ਔਰਤਾਂ ਦੇਖ-ਦੇਖ ਰਾਜਵੀਰ ਨੂੰ ਆਖਣ ਕਿ ਇੰਨੀ ਸੋਹਣੀ ਵਹੁਟੀ ਤੇ ਸਾਡੇ ਪਿੰਡ ਵਿੱਚ ਪਹਿਲਾਂ ਕੋਈ ਨਹੀਂ ਸੀ, ਜਿੰਨੀ ਸੋਹਣੀ ਤੇਰੀ ਵਹੁਟੀ ਆਈ ਹੈ। ਦੀਪੀ ਨੇ ਵਿਆਹ ਤੋਂ 2 ਕੁ ਦਿਨ ਬਾਅਦ ਹੀ ਘਰ ਦਾ ਸਾਰਾ ਕੰਮ ਸਾਂਭ ਲਿਆ ਤੇ ਗੁਰਨਾਮ ਸਿੰਘ ਬਹੁਤ ਖੁਸ਼ ਸੀ। ਦੀਪੀ ਦੀ ਇੱਕ ਸਹੇਲੀ ਬਾਹਰ ਕੈਨੇਡਾ ਗਈ ਸੀ। ਉਹ ਦੀਪੀ ਨੂੰ ਆਖਦੀ ਰਹਿੰਦੀ ਕਿ ਤੂੰ ਵੀ ਜਲਦੀ ਆ ਜਾ, ਦੋਨੇ ਜੀਅ ਇੱਥੇ ਸੈੱਟ ਹੋ ਜਾਓ। ਦੀਪੀ ਕਈ ਵਾਰ ਰਾਜਵੀਰ ਨਾਲ ਗੱਲ ਕਰ ਚੁੱਕੀ ਸੀ ਕੈਨੇਡਾ ਜਾਣ ਦੀ, ਪਰ ਉਹ ਮੰਨਦਾ ਨਾ। 2 ਕੁ ਮਹੀਨੇ ਤਾਂ ਠੀਕ ਨਿਕਲ ਗਏ ਵਿਆਹ ਤੋਂ ਬਾਅਦ, ਪਰ ਹੁਣ ਦੀਪੀ ਕਈ ਵਾਰ ਰਾਜਵੀਰ ਨਾਲ ਰੁੱਸ ਕੇ ਪੇਕੇ ਚਲੇ ਜਾਂਦੀ। ਗੁਰਨਾਮ ਸਿੰਘ ਨੇ ਫੈਸਲਾ ਲਿਆ ਕਿ ਦੀਪੀ ਨੂੰ ਕੈਨੇਡਾ ਭੇਜ ਦਿੰਦੇ ਆਂ। ਰਾਜਵੀਰ ਨੂੰ ਗੁਰਨਾਮ ਸਿੰਘ ਨੇ ਕੁਝ ਵੀ ਨਾ ਬੋਲਣ ਨੂੰ ਕਿਹਾ ਤੇ ਦੀਪੀ ਨੂੰ ਆਖਿਆ ਕਿ ਮੈਂ ਤੈਨੂੰ ਧੀਏ ਕੈਨੇਡਾ ਭੇਜ ਦਿੰਦਾ। ਦੀਪੀ ਖੁਸ਼ੀ ਨਾਲ ਆਖਦੀ, ਬਾਪੂ ਜੀ ਉੱਥੇ ਪਹੁੰਚ ਮੈਂ ਰਾਜਵੀਰ ਤੇ ਤੁਹਾਨੂੰ ਬੁਲਾ ਲਊਂ। ਗੁਰਨਾਮ ਸਿੰਘ ਕਹਿੰਦਾ, ਨਾ ਧੀਏ, ਮੈਂ ਤਾਂ ਇੱਥੇ ਹੀ ਠੀਕ ਆਂ, ਤੂੰ ਇਹਨੂੰ ਬੁਲਾ ਲਈਂ। ਗੁਰਨਾਮ ਸਿੰਘ ਨੇ ਆਪਣੀ ਤੀਲਾ ਤੀਲਾ ਜੋੜ ਇਕੱਠੀ ਕੀਤੀ ਰਕਮ ਨਾਲ ਦੀਪੀ ਨੂੰ ਕੈਨੇਡਾ ਭੇਜ ਦਿੱਤਾ। ਦੀਪੀ ਨੇ ਉੱਥੇ ਜਾ ਕੇ ਰਾਜਵੀਰ ਨੂੰ ਬੁਲਾਉਣ ਲਈ ਕਾਗਜ਼ ਭਰੇ ਸਨ, ਪਰ ਰਾਜਵੀਰ ਨਹੀਂ ਸੀ ਮੰਨ ਰਿਹਾ ਕੈਨੇਡਾ ਜਾਣ ਨੂੰ। ਰਾਜਵੀਰ ਨੇ ਦੀਪੀ ਨੂੰ ਆਖ ਦਿੱਤਾ ਸੀ ਕਿ ਜੇਕਰ ਤੇਰਾ ਕੈਨੇਡਾ ਦਾ ਚਾਅ ਪੂਰਾ ਹੋ ਗਿਆ ਹੋਵੇ ਤੇ ਤੂੰ ਆ ਸਕਦੀ ਆਂ। ਗੁਰਨਾਮ ਸਿੰਘ ਨੇ ਬਹੁਤ ਸਮਝਾਇਆ ਕਿ ਤੂੰ ਉੱਧਰ ਚਲਾ ਜਾ ਤੇ ਰਾਜਵੀਰ ਦਾ ਇੱਕ ਹੀ ਜਵਾਬ ਹੁੰਦਾ ਸੀ ਕਿ ਜਿਵੇਂ ਬਾਪੂ ਇੱਕ ਜ਼ਿਮੀਂਦਾਰ ਫਸਲ ਨੂੰ ਆਪਣੀ ਔਲਾਦ ਸਮਝਦਾ ਤੇ ਉਹ ਬਹੁਤ ਉਮੀਦਾਂ ਹੁੰਦੀਆਂ ਫਸਲ ਤੋਂ, ਇਸੇ ਤਰ੍ਹਾਂ ਹੀ ਇੱਕ ਬਾਪ ਨੂੰ ਬਹੁਤ ਉਮੀਦਾਂ ਹੁੰਦੀਆਂ ਪੁੱਤ ਤੋਂ। ਮੈਂ ਤੁਹਾਡੀ ਇਹੋ ਉਮੀਦ ਟੁੱਟਣ ਨਹੀਂ ਦੇਣੀ। ਹੁਣ ਰਾਜਵੀਰ ਨੂੰ ਇੱਕ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਵੀ ਮਿਲ ਗਈ ਸੀ। ਇੱਕ ਦਿਨ ਦੀਪੀ ਦੇ ਮਾਂ-ਬਾਪ ਆਏ ਰਾਜਵੀਰ ਤੇ ਗੁਰਨਾਮ ਸਿੰਘ ਨੂੰ ਮਿਲਣ। ਗੁਰਨਾਮ ਸਿੰਘ ਰੋਟੀ ਲਾ ਰਿਹਾ ਸੀ ਤੇ ਰਾਜਵੀਰ ਸਬਜ਼ੀ ਬਣਾ ਰਿਹਾ ਸੀ।
ਉਹਨਾਂ ਨੂੰ ਦੇਖ ਲੱਗਾ ਕਿ ਉਹਨਾਂ ਦੀ ਧੀ ਨੇ ਬਹੁਤ ਵੱਡੀ ਗਲਤੀ ਕੀਤੀ ਆ ਕੈਨੇਡਾ ਜਾ ਕੇ। ਉਹਨਾਂ ਨੇ ਫੋਨ ਕਰ ਆਪਣੀ ਧੀ ਨੂੰ ਸਮਝਾਇਆ। ਥੋੜ੍ਹੇ ਦਿਨਾਂ ਬਾਅਦ ਸਵੇਰੇ ਸਵੇਰੇ ਇੱਕ ਗੱਡੀ ਘਰ ਦੇ ਬਾਹਰ ਰੁਕੀ ਤੇ ਗੁਰਨਾਮ ਸਿੰਘ ਮੰਜੇ ਤੇ ਬੈਠਾ ਰੋਟੀ ਖਾਂਦਾ ਸੀ। ਰਾਜਵੀਰ ਨੂੰ ਆਖਦਾ ਕਿ ਦੇਖੀਂ ਕੋਈ ਆਇਆ ਲੱਗਦਾ। ਰਾਜਵੀਰ ਅੰਦਰ ਹੋ ਕੇ ਆਖਦਾ, ਬਾਪੂ ਸਾਡੇ ਕੀਹਨੇ ਆਉਣਾ, ਹੋਰ ਕਿਸੇ ਘਰ ਆਇਆ ਹੋਣਾ, ਤੂੰ ਰੋਟੀ ਖਾ ਆਰਾਮ ਨਾਲ। ਇੰਨੇ ਨੂੰ ਦੀਪੀ ਅੰਦਰ ਆਈ ਤੇ ਗੁਰਨਾਮ ਸਿੰਘ ਦੇ ਪੈਰੀਂ ਹੱਥ ਲਗਾਏ ਤੇ ਗੁਰਨਾਮ ਸਿੰਘ ਨੂੰ ਰਾਜਵੀਰ ਨੂੰ ਆਵਾਜ਼ ਲਗਾਈ ਕਿ ਬਾਹਰ ਆ ਜਾ ਹੁਣ, ਦੇਖ ਕੌਣ ਆਇਆ। ਰਾਜਵੀਰ ਆਪਣੇ ਹੱਥ ਵਿੱਚ ਹੀ ਆਟੇ ਦਾ ਪੇੜਾ ਫੜ ਆ ਗਿਆ ਤੇ ਆਖਦਾ, ਦੀਪੀ ਤੂੰ? ਦੀਪੀ ਨੇ ਅੱਖਾਂ ਭਰ ਲਈਆਂ ਤੇ ਆਖਿਆ, ਬਾਪੂ ਜੀ ਮੈਨੂੰ ਮਾਫ਼ ਕਰ ਦਿਓ, ਤੇ ਨਾਲ ਹੀ ਆਟੇ ਦਾ ਪੇੜਾ ਰਾਜਵੀਰ ਤੋਂ ਫੜ ਰਸੋਈ ਵੱਲ ਚਲੀ ਗਈ ਤੇ ਆਖਦੀ ਕਿ ਹੁਣ ਤੈਨੂੰ ਇਹੋ ਕੰਮ ਕਰਨ ਦੀ ਲੋੜ ਨਹੀਂ। ਗੁਰਨਾਮ ਸਿੰਘ ਕਹਿੰਦਾ, ਧੀਏ ਚਾਹ ਪਾਣੀ ਤੇ ਪੀ ਲੈਂਦੀ, ਰਸੋਈ ਵਿੱਚ ਵੜ ਗਈ ਆ। ਦੀਪੀ ਨੇ ਇੱਕ ਰੋਟੀ ਹੋਰ ਲਿਆ ਗੁਰਨਾਮ ਸਿੰਘ ਦੀ ਥਾਲੀ ਵਿੱਚ ਰੱਖ ਦਿੱਤੀ ਤੇ ਆਖਦੀ, ਬਾਪੂ ਜੀ ਹੁਣ ਅਸੀਂ ਤੁਹਾਡੇ ਨਾਲ ਹੀ ਰਹਿਣਾ ਹਮੇਸ਼ਾ ਤੇ ਤੁਹਾਡੀ ਸੇਵਾ ਕਰਨੀ ਹੈ। ਇੱਕ ਬਾਪ ਹਮੇਸ਼ਾ ਆਪਣੀ ਔਲਾਦ ਨੂੰ ਖੁਸ਼ ਦੇਖਣਾ ਚਾਹੁੰਦਾ ਤੇ ਔਲਾਦ ਦੀ ਖੁਸ਼ੀ ਲਈ ਹਰ ਗੱਲ ਮੰਨਣ ਨੂੰ ਤਿਆਰ ਰਹਿੰਦਾ। ਬਾਪੂ ਨੂੰ ਵੀ ਔਲਾਦ ਤੋਂ ਉਮੀਦਾਂ ਹੁੰਦੀਆਂ, ਔਲਾਦ ਨੂੰ ਵੀ ਬਾਪੂ ਦੀਆਂ ਉਮੀਦਾਂ ਨੂੰ ਤੋੜਨਾ ਨਹੀਂ ਚਾਹੀਦਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਬਾਪ ਤੇ ਬੇਟੇ ਦੀ ਕਹਾਣੀ, ਪਿਓ ਤੇ ਪੁੱਤ ਦੀ ਕਹਾਣੀ, ਬਹੁਤ ਹੀ ਸੋਹਣੀ ਕਹਾਣੀ। ਜੇ ਕਹਾਣੀ ਤੁਹਾਨੂੰ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।